ਲਓ ਜੀ ਬਾਈ ਜੀ, ਅੱਜ ਨਾ ਤੁਹਾਨੂੰ ਝਾੜੂ ਬਣਾਉਣ ਦੀ ਵਿਧੀ ਦੱਸਦੇ ਆ। ਇੱਥੇ ਨਾ ਇਹਦੇ ਕਿੱਲੀ ਤੇ ਫੈਵੀਕੋਲ ਲਾ ਕੇ ਬਾਈ ਜੀ, ਤੇ ਇੱਕ ਨਾ ਕੜਾ ਬਣਾ ਲਓ। ਇਹ ਕੜਾ ਪੱਤੀ ਦਾ ਬਣਾਉਣਾ ਬਾਈ ਜੀ, ਨੌ ਉਂਗਲਾਂ ਦੀ ਪੱਤੀ ਹੋਵੇ ਤੇ ਇਹਦੇ ਵਿੱਚ ਤਿੰਨ ਉਂਗਲਾਂ ਪੈਣਾ ਜਦੋਂ ਆਪਾਂ ਨੇ ਗਲਾਈ ਕਰ ਲਈ, ਡੇਢ ਝਾੜੂ ਪੈਂਦਾ ਬਾਈ ਜੀ। ਉਹ ਇਹਨੂੰ ਐ ਗੇੜਾ ਖਵਾ ਕੇ ਭਰਿਆ ਕਰੋ ਤਾਂ ਕਿ ਜਿਹੜਾ ਇਹ ਮੋਰ ਦੇ ਪਾਂਜੇ ਵਾਂਗੂ ਬਣ ਜਾਂਦਾ ਜੀ ਆਪਣਾ। ਤੇ ਇਹ ਜਿਹੜੀ ਫੈਵੀਕੋਲ ਵਾਲੀ ਕਿੱਲੀ ਆ ਬਾਈ ਜੀ, ਐਂ ਕਰਕੇ ਇਹਨੂੰ ਐਂ ਠੋਕੋ ਜੀ। ਲਓ ਜੀ ਬਾਈ ਜੀ, ਝਾੜੂ ਤਿਆਰ ਹੋ ਗਿਆ। ਤੇ ਇਹਨੂੰ ਬਾਈ ਜਦੋਂ ਫੈਵੀਕੋਲ ਲੱਗ ਗਿਆ, ਇਹਨੂੰ ਨਾ ਬਾਰਾਂ ਤੇਰਾਂ ਘੰਟੇ ਨਾ ਛੇੜਿਆ ਕਰੋ, ਕਿਉਂ ਗਿੱਲੇ ਕਰਕੇ ਜੋ ਸੁੱਕ ਜਾਂਦਾ ਪੱਕਾ ਕੰਮ ਹੋ ਜਾਂਦਾ ਜੀ। ਕਿਵੇਂ ਲੱਗੀ ਵੀਡੀਓ? ਜੇ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।